ਹਾਏ ਨੀ ਚੰਬਾ ਹਰਿਆ ਭਰਿਆ, ਹਾਏ ਨੀ ਚੰਬਾ ਹਰਿਆ ਭਰਿਆ ਸੋਹਣੀਏ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣੀਏ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਜਰਾ ਘੁੰਡ ਚੁੱਕ, ਹਾਏ ਨੀ ਜਰਾ ਘੁੰਡ ਚੁੱਕ ਸੋਹਣੀਏ, ਦੇਖਾਂ ਕੰਨਾਂ ਦੀਆਂ ਵਾਲੀਆਂ ਸੋਹਣੀਏ, ਦੇਖਾਂ ਕੰਨਾਂ ਦੀਆਂ ਵਾਲੀਆਂ। ਹਾਏ ਵੇ ਜਰਾ ਹੌਲੀ ਬੋਲ, ਹਾਏ ਵੇ ਜਰਾ ਹੌਲੀ ਬੋਲ ਸੋਹਣਿਆ, ਸੱਸ ਸੁੱਤੀ ਸਹੁਰਾ ਜਾਗਦਾ ਸੋਹਣਿਆ, ਸੱਸ ਸੁੱਤੀ ਸਹੁਰਾ ਜਾਗਦਾ। ਹਾਏ ਨੀ ਸਾਨੂੰ ਕਾਹਦਾ ਡਰ, ਹਾਏ ਨੀ ਸਾਨੂੰ ਕਾਹਦਾ ਡਰ ਸੋਹਣੀਏ, ਉਹਨਾਂ ਵੀ ਮੌਜਾਂ ਮਾਣੀਆਂ ਸੋਹਣੀਏ, ਉਹਨਾਂ ਵੀ ਮੌਜਾਂ ਮਾਣੀਆਂ। ਹਾਏ ਨੀ ਚੰਬਾ ਹਰਿਆ ਭਰਿਆ, ਹਾਏ ਨੀ ਚੰਬਾ ਹਰਿਆ ਭਰਿਆ ਸੋਹਣੀਏ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣੀਏ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਜਰਾ ਘੁੰਡ ਚੱਕ, ਹਾਏ ਨੀ ਜਰਾ ਘੁੰਡ ਚੱਕ ਸੋਹਣੀਏ, ਦੇਖਾਂ ਕੰਨਾਂ ਦੀਆਂ ਵਾਲੀਆਂ ਸੋਹਣੀਏ, ਦੇਖਾਂ ਕੰਨਾਂ ਦੀਆਂ ਵਾਲੀਆਂ। ਹਾਏ ਨੀ ਜਰਾ ਹੌਲੀ ਬੋਲ, ਹਾਏ ਵੇ ਜਰਾ ਹੌਲੀ ਬੋਲ ਸੋਹਣਿਆ, ਅਜੇ ਨਨਾਣਾਂ ਕੁਆਰੀਆਂ ਸੋਹਣਿਆ, ਅਜੇ ਨਨਾਣਾਂ ਕੁਆਰੀਆਂ। ਹਾਏ ਨੀ ਸਾਨੂੰ ਕਾਹਦਾ ਡਰ, ਹਾਏ ਨੀ ਸਾਨੂੰ ਕਾਹਦਾ ਡਰ ਸੋਹਣੀਏ, ਇਹ ਵੀ ਵਿਆਹੀਆਂ ਜਾਣੀਆਂ ਸੋਹਣੀਏ, ਇਹ ਵੀ ਵਿਆਹੀਆਂ ਜਾਣੀਆਂ। ਹਾਏ ਹਾਏ ਨੀ ਚੰਬਾ ਹਰਿਆ ਭਰਿਆ, ਹਾਏ ਨੀ ਚੰਬਾ ਹਰਿਆ ਭਰਿਆ ਸੋਹਣੀਏ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣੀਏ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਜਰਾ ਘੁੰਡ ਚੱਕ, ਹਾਏ ਨੀ ਜਰਾ ਘੁੰਡ ਚੱਕ ਸੋਹਣੀਏ, ਦੇਖਾਂ ਕੰਨਾਂ ਦੀਆਂ ਵਾਲੀਆਂ ਸੋਹਣੀਏ, ਦੇਖਾਂ ਕੰਨਾਂ ਦੀਆਂ ਵਾਲੀਆਂ।
ਹਾਏ ਵੇ ਜਰਾ ਹੌਲੀ ਬੋਲ, ਹਾਏ ਵੇ ਜਰਾ ਹੌਲੀ ਬੋਲ ਸੋਹਣਿਆ, ਵਿਹੜੇ ਦਰਾਣੀਆਂ ਜਠਾਣੀਆਂ ਸੋਹਣਿਆ, ਵਿਹੜੇ ਦਰਾਣੀਆਂ ਜਠਾਣੀਆਂ।
ਹਾਏ ਨੀ ਸਾਨੂੰ ਕਾਹਦਾ ਡਰ, ਹਾਏ ਨੀ ਸਾਨੂੰ ਕਾਹਦਾ ਡਰ ਸੋਹਣੀਏ, ਉਹ ਵੀ ਏ ਖਸਮਾਂ ਵਾਲੀਆਂ ਸੋਹਣੀਏ, ਉਹ ਵੀ ਏ ਖਸਮਾਂ ਵਾਲੀਆਂ। ਹਾਏ ਨੀ ਚੰਬਾ ਹਰਿਆ ਭਰਿਆ, ਹਾਏ ਨੀ ਚੰਬਾ ਹਰਿਆ ਭਰਿਆ ਸੋਹਣੀਏ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣੀਏ, ਹਰੀਆਂ ਚੰਬੇ ਦੀਆਂ ਡਾਲੀਆਂ।